ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਸਾਰੇ ਪੰਜਾਬ ਦੇ ਵਿੱਚ ਪੰਜਾਬੀਆਂ ਨੇ ਜੋ ਪੰਜਾਬ ਬੰਦ ਦੇ ਸੱਦੇ ਨੂੰ ਹੁੰਗਾਰਾ ਦਿੱਤਾ ਹੈ, ਅਸੀਂ Sangram TV ਵੱਲੋਂ ਉਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਇੱਕ ਵਾਰ ਫਿਰ ਪੰਜਾਬ ਨੇ ਆਪਣੇ ਇਕੱਠੇ ਹੋਣ ਦਾ ਸਬੂਤ ਦੇ ਦਿੱਤਾ ਹੈ। ਤੇ ਉਹ ਜਿਹੜੀਆਂ ਮੰਗਾਂ ਕਿਸਾਨਾਂ ਨੇ ਚੁੱਕੀਆਂ ਹੋਈਆਂ ਨੇ, ਚਾਹੇ ਉਹ ਕਹਿਣ ਨੂੰ ਕਿਸਾਨੀ ਮੰਗਾਂ ਨੇ, ਉਹਨਾਂ 'ਚੋਂ ਕਾਫੀ ਕੁਝ ਅਜਿਹਾ ਹੈ ਜਿਹਦਾ ਪ੍ਰਭਾਵ ਦੂਜੇ ਖੇਤਰਾਂ 'ਤੇ ਵੀ ਬਹੁਤ ਜ਼ਿਆਦਾ ਹੈ। ਤੇ ਅਸੀਂ ਇਸ ਬੰਦ ਦੇ ਜ਼ਰੀਏ ਦੋ ਗੱਲਾਂ ਕਹਿਣੀਆਂ ਚਾਹੁੰਦੇ ਹਾਂ। ਪਹਿਲੀ, ਕੇਂਦਰ ਸਰਕਾਰ ਨੂੰ ਕਿ ਉਸ ਨੂੰ ਜਿਹੜਾ ਉਹਨਾਂ ਨੇ ਜਦੋਂ ਪਹਿਲਾ ਮੋਰਚਾ ਖਤਮ ਹੋਇਆ ਸੀ ਤਾਂ ਉਦੋਂ ਜਿਹੜਾ ਲਿਖ ਕੇ ਦਿੱਤਾ ਸੀਗਾ ਵੀ ਅਸੀਂ ਕਾਨੂੰਨੀ ਗਰੰਟੀ ਬਣਾਵਾਂਗੇ, ਉਹਦੇ 'ਤੇ ਉਹਨਾਂ ਨੂੰ ਵਾਅਦੇ 'ਤੇ ਪੂਰਾ ਉਤਰਨਾ ਚਾਹੀਦਾ ਹੈ, ਦੂਜੀਆਂ ਮੰਗਾਂ ਵੀ ਪੂਰੀਆਂ ਕਰਨੀਆਂ ਚਾਹੀਦੀਆਂ ਨੇ। ਦੂਜਾ, ਮਾਨਯੋਗ ਸੁਪਰੀਮ ਕੋਰਟ ਨੂੰ ਕਹਿਣਾ ਚਾਹੁੰਦੇ ਹਾਂ, ਜਿਨ੍ਹਾਂ ਨੇ ਅੱਜ ਤੱਕ ਦਾ ਜਿਹੜਾ ਹੈ ਪੰਜਾਬ ਸਰਕਾਰ ਦੇ ਅਧਿਕਾਰੀਆਂ ਨੂੰ ਡੱਲੇਵਾਲ ਸਾਹਿਬ ਦੇ ਇਲਾਜ ਵਾਸਤੇ ਅਲਟੀਮੇਟਮ ਦਿੱਤਾ ਹੋਇਆ ਸੀਗਾ। ਪੰਜਾਬ ਸਰਕਾਰ ਨੇ ਬੜੀ ਸੰਜੀਦਗੀ ਨਾਲ ਮਾਨਯੋਗ ਸੁਪਰੀਮ ਕੋਰਟ ਆਪਣੀ ਅਰਜ਼ੋਈ ਕੀਤੀ ਸੀ ਕਿ ਇਹ ਜਿਹੜਾ ਹੈ ਇਸ ਤਰ੍ਹਾਂ ਨਾਲ ਧੱਕੇਸ਼ਾਹੀ ਕਰਨੀ, ਕਿਸੇ ਧੱਕੇ ਨਾਲ ਉਹਦਾ ਇਲਾਜ ਕਰਨਾ, ਇਹ ਪੁੱਠਾ ਪੈ ਸਕਦਾ ਹੈ, ਇਹਦੀਆਂ ਬਹੁਤ ਵੱਡੀਆਂ ਸਾਨੂੰ ਕੀਮਤਾਂ ਚੁਕਾਉਣੀਆਂ ਪੈ ਸਕਦੀਆਂ ਨੇ ਪੰਜਾਬ ਨੂੰ, ਲੋਕਾਂ ਨੂੰ। ਤੇ ਇਹ ਇੱਧਰ ਨੂੰ ਨਾ ਤੁਰਿਆ ਜਾਵੇ, ਬਲਕਿ ਕੇਂਦਰ ਸਰਕਾਰ ਨੂੰ ਕਿਹਾ ਜਾਵੇ। ਅੱਜ ਅਸੀਂ ਫੇਰ ਇਹ ਗੱਲ ਦੁਹਰਾਉਣਾ ਚਾਹੁੰਦੇ ਹਾਂ ਕਿ ਜਿਸ ਮੇਨ ਕੰਮ ਲਈ ਸੁਪਰੀਮ ਕੋਰਟ 'ਚ ਮੁੱਦਾ ਗਿਆ ਸੀ ਕਿ ਹਰਿਆਣੇ ਨੇ ਜਿਹੜੀਆਂ ਰੋਕਾਂ ਲਾਈਆਂ ਹੋਈਆਂ ਨੇ, ਉਹਨਾਂ ਨੂੰ ਕਿਹੜਾ ਅਧਿਕਾਰ ਹੈ ਸੰਵਿਧਾਨਿਕ ਤੌਰ ਤੇ ਕਿ ਉਹ ਜੀਟੀ ਰੋਡ ਰੋਕੇ, ਇਸ ਦੇ ਉੱਤੇ ਤਾਂ ਫੈਸਲਾ ਕੀਤਾ ਨਹੀਂ ਮਾਨਯੋਗ ਸੁਪਰੀਮ ਕੋਰਟ ਨੇ। ਉਹ ਇੱਧਰਲੇ ਪਾਸੇ ਤੁਰ ਪਈ ਤੇ ਕੇਂਦਰ ਸਰਕਾਰ ਦਾ ਪੂਰੀ ਤਰ੍ਹਾਂ ਨਾਲ ਉਹਨੂੰ ਸ਼ੀਲਡ ਕਰ ਰਹੀ ਹੈ ਸੁਪਰੀਮ ਕੋਰਟ। ਅਸੀਂ ਬੜਾ ਸੰਜੀਦਗੀ ਨਾਲ ਇਸ ਗੱਲ ਨੂੰ ਮਹਿਸੂਸ ਕਰਦੇ ਹਾਂ ਕਿ ਸੁਪਰੀਮ ਕੋਰਟ ਨੂੰ ਇਹ ਵਤੀਰਾ ਬਦਲ ਕੇ ਕੇਂਦਰ ਸਰਕਾਰ ਨੂੰ ਹਦਾਇਤ ਕਰਨੀ ਚਾਹੀਦੀ ਹੈ ਕਿ ਵੀ ਇਹ ਮਸਲੇ ਦਾ ਹੱਲ ਕਰੇ। ਦੂਜਾ, ਹਰਿਆਣਾ ਸਰਕਾਰ ਨੂੰ ਸਖਤੀ ਨਾਲ ਹਦਾਇਤ ਕਰੇ ਕਿ ਤੁਰੰਤ ਜਿਹੜੇ ਵੀ ਬੈਰੀਕੇਡ ਲਾਏ ਹੋਏ ਹੈ ਇੱਧਰ ਬਾਰਡਰਾਂ ਦੇ ਉੱਤੇ, ਉਹ ਹਟਾਏ ਜਾਣ। ਹਾਂ, ਜੇ ਅਮਨ ਕਾਨੂੰਨ ਦੇ ਵਿਗੜਨ ਤੋਂ ਸੁਪਰੀਮ ਕੋਰਟ ਨੂੰ ਬਿਲਕੁਲ ਡਰ ਨਹੀਂ ਲੱਗ ਰਿਹਾ ਕਿ ਡੱਲੇਵਾਲ ਸਾਹਿਬ ਦਾ ਧੱਕੇ ਨਾਲ ਇਲਾਜ ਕਰ ਦਿਓ, ਤਾਂ ਫਿਰ ਜਿਹੜੀ ਅਮਨ ਕਾਨੂੰਨ ਜੇ ਕੋਈ ਖਰਾਬ ਕਰੂਗਾ ਜੀਟੀ ਰੋਡ ਤੇ ਜਾਂਦਾ ਹੋਇਆ ਦਿੱਲੀ ਨੂੰ, ਤਾਂ ਉਹਨੂੰ ਹਰਿਆਣਾ ਨਜਿੱਠੇ, ਉਹਨਾਂ ਨਾਲ ਕਰੇ ਜੋ ਕੁਝ ਕਰਦੇ ਆ। ਪਰ ਬੈਰੀਕੇਡ ਲਾਉਣਾ, ਸੜਕਾਂ ਰੋਕਣੀਆਂ, ਕਿੱਲ ਗੱਡਣੇ, ਇਹ ਕਿਸੇ ਵੀ ਤਰ੍ਹਾਂ ਦਾ ਉਹਨਾਂ ਦਾ ਸੰਵਿਧਾਨਕ ਅਧਿਕਾਰ ਨਹੀਂ ਗਾ। ਉਹਨਾਂ ਨੂੰ ਸਖਤੀ ਨਾਲ ਇਹ ਦੋ ਗੱਲਾਂ ਕਹਿਣੀਆਂ ਚਾਹੀਦੀਆਂ ਨੇ, ਕੇਂਦਰ ਸਰਕਾਰ ਨੂੰ ਵੀ ਉਹ ਕਿਸਾਨਾਂ ਨਾਲ ਗੱਲ ਕਰਕੇ ਮਸਲਾ ਨਿਬੇੜੇ, ਦੂਜਾ ਹਰਿਆਣੇ ਸਰਕਾਰ ਨੂੰ ਕਿ ਉਹ ਸੜਕਾਂ ਖੋਲ੍ਹੇ।
ਅਗਲੀ ਗੱਲ ਦੋਸਤੋ ਤੁਹਾਡੇ ਨਾਲ ਕਰਨੀ ਚਾਹੁੰਦੇ ਆ ਜਿਹੜੀ, ਕੇਜਰੀਵਾਲ ਸਾਹਿਬ ਨੇ ਬੜਾ ਪੁੱਠਾ ਜਿਹਾ ਕੱਲ੍ਹ ਇੱਕ ਐਲਾਨ ਕੀਤਾ ਹੈ ਕਿ ਉਹ ਜੇ ਦੁਬਾਰਾ ਚੋਣ ਹੁਣ ਜਿੱਤ ਜਾਂਦੇ ਆ ਤਾਂ ਉਹ ਪੁਜਾਰੀਆਂ, ਮੰਦਰਾਂ ਦੇ ਪੁਜਾਰੀਆਂ ਤੇ ਗੁਰਦੁਆਰਾ ਸਾਹਿਬ ਦੇ ਗ੍ਰੰਥੀਆਂ ਨੂੰ ਜਿਹੜੀ ਹੈ 18,000 ਰੁਪਇਆ ਮਹੀਨਾ ਦਿਆ ਕਰਨਗੇ। ਉਹਦਾ ਨਾਂ ਪੁਜਾਰੀ ਗ੍ਰੰਥੀ ਸਨਮਾਨ ਰਾਸ਼ੀ ਯੋਜਨਾ ਰੱਖਿਆ ਹੈ ਉਹਨਾਂ ਨੇ, ਸਕੀਮ ਰੱਖਿਆ ਹੈ। ਪਹਿਲਾਂ ਵੀ 1970 ਤੋਂ ਲੈ ਕੇ ਜਿਹੜਾ ਵਕਫ ਬੋਰਡ ਨੂੰ ਇਹ ਸਹਾਇਤਾ ਦਿੰਦਾ ਹੈ ਕਿ ਦੀ ਦਿੱਲੀ ਸਰਕਾਰ, ਤੇ ਜਿਹੜੇ ਇਮਾਮ ਨੇ ਉਹਨਾਂ ਨੂੰ 18,000 ਰੁਪਈਆ ਦਿੱਤਾ ਜਾਂਦਾ ਹੈ। ਪਰ ਪਿਛਲੇ ਜਿਹੜਾ 17 ਮਹੀਨਿਆਂ ਤੋਂ ਉਹਨਾਂ ਨੂੰ ਕੋਈ ਪੈਸਾ ਨਹੀਂ ਦਿੱਤਾ, ਯਾਨੀ 1.5 ਸਾਲ ਹੋ ਗਿਆ ਉਹਨਾਂ ਨੂੰ ਕੋਈ ਪੈਸਾ ਨਹੀਂ ਦਿੱਤਾ। ਜਿਹੜੀ ਸਕੀਮ ਪਹਿਲਾਂ ਦੀ ਚੱਲਦੀ ਹੈ ਉਹਦੇ ਤੇ ਪੈਸਾ ਨਹੀਂ ਦਿੱਤਾ, ਉਹ ਮੁਜ਼ਾਹਰੇ ਕਰ ਰਹੇ ਹੈ ਇਕੱਠੇ ਹੋ ਕੇ, ਤੇ ਇਹ ਨਵੀਂ ਸਕੀਮ ਕੀ ਸ਼ੁਰੂ ਕਰਤੀ। ਇੱਕ ਤਾਂ ਅਸੀਂ ਸਮਝਦੇ ਹਾਂ ਵੀ ਚਾਹੇ ਉਹ ਇਮਾਮ ਨੂੰ ਦੇਣਾ ਤੇ ਚਾਹੇ ਪੁਜਾਰੀਆਂ ਨੂੰ ਦੇਣਾ ਤੇ ਚਾਹੇ ਇਹਨਾਂ ਨੂੰ ਦੇਣਾ, ਚਾਹੇ ਚਰਚ ਨੂੰ ਹਾਲੇ ਦੇਣ ਦਾ ਉਹਨੇ ਐਲਾਨ ਹੀ ਨਹੀਂ ਕੀਤਾ, ਇਹ ਗਲਤ ਹੈ। ਧਾਰਮਿਕ ਕੰਮਾਂ ਲਈ ਚਾਹੇ ਵੈਸੇ ਦਖਲਅੰਦਾਜ਼ੀ ਚਾਹੇ ਆਰਥਿਕ ਦਖਲਅੰਦਾਜ਼ੀ, ਇਹ ਗਲਤ ਹੀ ਗਲਤ ਹੈ, ਇਹ ਚੰਗੀ ਗੱਲ ਨਹੀਂ ਹੈ। ਧਰਮ ਜਿਹੜਾ ਰਾਜਨੀਤੀ ਹੈ ਉਹ ਰਾਜਨੀਤੀ ਦਾ ਖੇਤਰ, ਉਹਨਾਂ ਨੂੰ ਗਵਰਨੈਂਸ ਦੇ ਖੇਤਰ 'ਚ ਆਪਣਾ ਕੰਮ ਕਰਨਾ ਚਾਹੀਦਾ ਹੈ। ਧਰਮ ਦਾ ਕੰਮ ਧਰਮ ਦੇ ਧਾਰਮਿਕ ਸੰਸਥਾਵਾਂ ਤੇ ਛੱਡ ਦੇਣਾ ਚਾਹੀਦਾ ਹੈ। ਲੋਕ ਵਲੰਟੀਅਰਲੀ ਬਥੇਰਾ ਕੁਝ ਦਿੰਦੇ ਹੈ। ਧਰਮ ਤਾਂ ਵੈਸੇ ਉਂਝ ਆਪ ਅਸੀਂ ਸਮਝਦੇ ਹਾਂ ਕਿ ਉਹ ਤਾਂ ਸਾਦਗੀ ਦਾ ਪ੍ਰਚਾਰ ਕਰਦਾ ਹੈ ਤੇ ਉਹ ਸਾਦਗੀ ਦੇ ਵਿੱਚ ਜਿਹੜੇ ਹੈ ਲੋਕ ਉਹ ਰਹਿ ਸਕਦੇ ਆ ਤੇ ਉਹਦੇ 'ਚ ਫਿਰ ਕੋਈ ਗਿਣਤੀ ਮਿਣਤੀ ਵੀ ਹੈ ਨਹੀਂ ਵੀ ਕਿੰਨੇ ਕੀ ਨੇ। ਤੇ ਇਹ ਨਵੀਆਂ ਉਹ ਪਾ ਰਹੇ ਆ ਤੇ ਆਪਣੇ ਆਪ ਨੂੰ ਬਹੁਤ ਵੱਡੀ ਸ਼ਾਬਾਸ਼ ਦਿੰਦਾ ਹੋਇਆ ਕਹਿ ਰਿਹਾ ਕਿ ਦੇਸ਼ ਦੇ ਵਿੱਚ ਇਹ ਪਹਿਲਾ ਕੰਮ ਹੋਊਗਾ ਜਿਹੜਾ ਇੱਥੇ ਹੋ ਰਿਹਾ ਹੋਊਗਾ। ਅਸੀਂ ਚਾਹੇ ਧਾਰਮਿਕ ਯਾਤਰਾਵਾਂ ਕਰਾਉਂਦੇ ਆ ਸਰਕਾਰੀ ਖਜ਼ਾਨੇ ਦੇ ਵਿੱਚੋਂ ਤੇ ਚਾਹੇ ਇਸ ਤਰ੍ਹਾਂ ਧਾਰਮਿਕ ਜਿਹੜੇ ਹੈਗੇ ਆ ਗ੍ਰੰਥੀ ਜਾਂ ਦੂਜੇ ਜਾਂ ਇਮਾਮ, ਇਹਨਾਂ ਨੂੰ ਜਿਹੜੇ ਪੈਸੇ ਦੇਣੇ ਆ ਸਰਕਾਰੀ ਤੌਰ ਤੇ, ਇਹ ਬਿਲਕੁਲ ਹੀ ਗਲਤ ਨੇ। ਹਾਂ, ਉਹਦਾ ਕੋਈ ਲੌਜਿਕ ਹੋਵੇ ਕਿਸੇ ਤਰ੍ਹਾਂ ਦਾ ਵੀ ਉਹ ਕਿਸੇ ਤਰ੍ਹਾਂ ਸਰਕਾਰੀ ਕੰਟਰੋਲ ਦੇ ਵਿੱਚ ਹੈ, ਕੋਈ ਸਰਕਾਰੀ ਉਹਨਾਂ ਦਾ ਟਰਸਟ ਬਣੇ ਹੋਏ ਨੇ ਤੇ ਉਹਦੇ ਵਿੱਚੋਂ ਸਰਕਾਰ ਦੇ ਵਿੱਚ ਆਮਦਨ ਵੀ ਆਉਂਦੀ ਹੈ ਤੇ ਖਰਚਾ ਵੀ ਹੁੰਦਾ ਹੈ, ਫਿਰ ਠੀਕ ਹੈ, ਫਿਰ ਕਰਿਆ ਜਾ ਸਕਦਾ। ਪਰ ਜੇ ਇਹ ਗੱਲਾਂ ਨਹੀਂ ਹੈਗੀਆਂ ਤਾਂ ਇਹ ਗਲਤ ਹੀ ਗਲਤ ਹੈ। ਅਗਲੀ ਗੱਲ ਦੋਸਤੋ ਅਸੀਂ ਇਹ ਕਹਿਣੀ ਚਾਹੁੰਦੇ ਹਾਂ ਕਿ ਅਮਰੀਕਾ ਦੇ ਬਾਰੇ ਚ ਕੱਲ੍ਹ ਤੁਹਾਨੂੰ ਦੱਸਿਆ ਸੀਗਾ ਵੀ ਪਰਸੋਂ ਐਲੋਨ ਮਸਕ ਨੇ ਕਿਹਾ ਕਿ ਵੀ H1B ਵੀਜ਼ਿਆਂ ਖਾਤਰ ਮੈਂ ਕੋਈ ਵੀ ਜੰਗ ਕਰਨ ਨੂੰ ਤਿਆਰ ਹਾਂ, ਲੜਾਈ ਵਿੱਢਣ ਨੂੰ ਤਿਆਰ ਹਾਂ। ਤੇ ਟਰੰਪ ਸਾਹਿਬ ਨੇ ਕੱਲ੍ਹ ਨਾਲ ਦੀ ਨਾਲ ਇਹ ਕਹਿ ਦਿੱਤਾ ਵੀ ਹਾਂ, ਇਹ ਤਾਂ ਬਹੁਤ ਹੀ ਵਧੀਆ ਗੱਲ ਹੈ। ਪਹਿਲਾਂ ਉਹਦੇ ਵਿਰੁੱਧ ਸੀਗਾ ਤੇ ਉਹਦੀ ਰਿਪਬਲਿਕਨ ਪਾਰਟੀ ਦੇ ਵਿੱਚ ਵੱਡੀ ਬਗਾਵਤ ਹੋ ਗਈ। ਅੱਜ ਦੁਬਾਰਾ ਪਲਟੀ ਮਾਰਦਿਆਂ ਹੋਇਆਂ ਐਲਨ ਮਸਕ ਕਹਿੰਦਾ ਵੀ ਨਹੀਂ, ਇਹਨਾਂ 'ਚ ਗੜਬੜਾਂ ਤਾਂ ਹੈਗੀਆਂ ਨੇ, ਇਹ 'ਚ ਸੋਧ ਕਰਨ ਦੀ ਲੋੜ ਹੈ। ਹੁਣ ਦੇਖਦੇ ਹਾਂ ਟਰੰਪ ਕਿੰਨੀ ਕੁ ਪਲਟੀ ਮਾਰਦਾ, ਕਿੱਧਰ ਨੂੰ ਜਾਂਦਾ। ਜਾਣੀ ਜਿੱਧਰ ਨੂੰ ਮਾਲਕ ਜਾਂਦਾ ਉੱਧਰ ਨੂੰ ਇਹ ਮਗਰ ਮਗਰ ਉਸ ਪਾਲਤੂ ਨੇ ਜਾਣਾ ਹੀ ਜਾਣਾ ਹੈ, ਜਿਹਦੀਆਂ ਚੋਣਾਂ ਉਹਦੇ ਸਿਰ ਤੇ ਲੜੀਆਂ ਗਈਆਂ ਨੇ। ਸੋ ਅੱਜ ਦਾ ਕਾਰਪੋਰੇਟ ਹੈ ਜਿਹੜਾ, ਜੇ ਦੁਨੀਆ ਦੇ ਐਡੀ ਵੱਡੀ ਤਾਕਤ ਨੂੰ ਆਪਣੇ ਮਗਰ ਲਾਈ ਫਿਰਦਾ, ਤਾਂ ਸਾਰੀ ਦੁਨੀਆ ਦੇ ਦੇਸ਼ ਜਿਹੜੇ ਆ ਉਹ ਕਾਰਪੋਰੇਟ ਦੇ ਕਿਸ ਤਰ੍ਹਾਂ ਪੂਛਲ ਬਣੇ ਹੋਏ ਹੈ, ਉਹਨਾਂ ਦੇ ਪਿਛਲੱਗੂ ਬਣੇ ਹੋਏ ਹੈ, ਉਹ ਅੱਜ ਦਾ ਸਭ ਤੋਂ ਵੱਡੀ ਲੜਾਈ ਹੈ ਦੁਨੀਆ ਦੇ ਲੋਕਾਂ ਦੀ, ਭਾਰਤ ਸਮੇਤ। ਅਗਲੀ ਗੱਲ ਦੋਸਤੋ ਵੀ ਜਿਹੜਾ ਮਹਾਰਾਸ਼ਟਰ ਦਾ ਇੱਕ ਮੰਤਰੀ ਹੈ ਨਿਤੇਸ਼ ਰਾਣੇ, ਉਹਦਾ ਪਿਓ ਨਰਾਇਣ ਰਾਣੇ ਰਿਹਾ। ਪਹਿਲਾਂ ਵੀ ਉਹਨੇ ਬਹੁਤ ਵੱਡੇ ਹਿੰਦੂ ਸਿੱਖ, ਹਿੰਦੂ ਮੁਸਲਮਾਨ ਜਿਹੜੀ ਨਫ਼ਰਤ ਦੇ ਹੈ ਉਹ ਪਾਏ ਹੈ, ਤੇ ਜਿਹੜਾ ਬੀਜੇਪੀ ਦੇ ਇਹ ਨਫ਼ਰਤੀ ਗੈਂਗ ਨੇ ਨਾ, ਉਹਨਾਂ ਦਾ ਵੀ ਉਹ ਵੀ ਇੱਕ ਵੱਡਾ ਸਰਗਣਾ ਹੈਗਾ ਨਿਤੇਸ਼ ਰਾਣੇ। ਤੇ ਅੱਜ ਕੱਲ੍ਹ ਉਹ ਮਹਾਰਾਸ਼ਟਰ ਦਾ ਮੰਤਰੀ ਹੈ, ਇੱਕ ਮੰਤਰੀ ਦੇ ਅਹੁਦੇ ਤੇ ਹੈ। ਤੇ ਉਹਨੇ ਕੱਲ੍ਹ ਰਾਹੁਲ ਗਾਂਧੀ ਤੇ ਪ੍ਰਿਯੰਕਾ ਗਾਂਧੀ ਦੇ ਬਾਰੇ ਬੋਲਦਿਆਂ ਹੋਇਆਂ ਕਿਹਾ ਕਿ ਉਹਨਾਂ ਨੂੰ ਵਾਇਨਾਡ ਤੋਂ, ਕੇਰਲਾ ਦੀ ਸੀਟ ਤੋਂ ਇਸ ਕਰਕੇ ਜਿੱਤ ਜਾਂਦੇ ਆ ਉਹ ਕਿਉਂਕਿ ਉਹ ਇੱਕ ਮਿੰਨੀ ਪਾਕਿਸਤਾਨ ਹੈ। ਕੇਰਲਾ ਦਾ ਏਰੀਆ, ਕੇਰਲਾ ਇਲਾਕਾ ਮਿੰਨੀ ਪਾਕਿਸਤਾਨ ਹੈ ਤੇ ਉਹ ਉੱਥੇ ਦੇ ਜਿਹੜੇ ਰਹਿਣ ਵਾਲੇ ਅੱਤਵਾਦੀ ਨੇ ਉਹ ਇਹਨਾਂ ਨੂੰ ਵੋਟਾਂ ਪਾਉਂਦੇ ਆ। ਸ਼ਰਮ ਆਉਣੀ ਚਾਹੀਦੀ ਹੈ। ਫਿਰ ਅਮਿਤ ਸ਼ਾਹ ਕੀ ਕਰਦਾ ਜੇ ਅੱਤਵਾਦੀ ਉਹਨਾਂ ਨੂੰ ਵੋਟਾਂ ਪਾਉਂਦੇ? ਅਮਿਤ ਸ਼ਾਹ ਬਾਕੀ ਤਾਂ ਹਰ ਬੰਦੇ ਨੂੰ ਤੀਏ ਦਿਨ ਜਾ ਕੇ ਸਾਡੇ ਇੱਥੇ ਪੰਜਾਬ 'ਚ ਆ ਕੇ ਛਾਪੇ ਮਾਰ ਲੈਂਦਾ। ਫਿਰ ਉਹ ਅੱਤਵਾਦੀ ਕਿੱਥੇ ਲੁਕੇ ਹੋਏ ਹੈ ਨਿਤੇਸ਼ ਰਾਣੇ ਜੀ? ਇਹ ਬਿਲਕੁਲ ਗਲਤ ਬਿਆਨ ਨੇ। ਤੇ ਫਿਰ ਜਦੋਂ ਉਹਨੂੰ ਕਾਊਂਟਰ ਕੀਤਾ ਤਾਂ ਉਹਨੇ ਕਿਹਾ ਵੀ ਹਾਂ ਨਹੀਂ, ਉਹ ਹੈ ਤਾਂ ਭਾਰਤ ਦਾ ਇੱਕ ਸੂਬਾ, ਪਰ ਉਹ ਲੋਕ ਜਿਹੜੇ ਅੱਤਵਾਦੀ ਨੇ ਤੇ ਉਹ ਜਿਹੜਾ ਉਹ ਇਹਨਾਂ ਨੂੰ ਇਸੇ ਕਰਕੇ ਵੋਟਾਂ ਪੈਂਦੀਆਂ ਨੇ। ਉਹਦੇ ਤੇ ਕੋਈ ਐਕਸ਼ਨ ਨਹੀਂ। ਕੀ ਮਹਾਰਾਸ਼ਟਰ ਦੀ ਸਰਕਾਰ ਸੁਣ ਰਹੀ ਹੈ ਕਿ ਉਸ ਦੇ ਉੱਤੇ ਕੋਈ ਐਕਸ਼ਨ ਲਊ? ਉਹਨੇ ਸੰਵਿਧਾਨ ਦੀ ਸਹੁੰ ਚੁੱਕੀ ਹੈ ਸੈਕੂਲਰਿਜ਼ਮ ਦੀ, ਤੇ ਉਹ ਇਸ ਤਰ੍ਹਾਂ ਦੀਆਂ ਗੱਲਾਂ ਕਰ ਰਿਹਾ। ਤੇ ਭਾਰਤ ਪਹਿਲਾਂ ਕਿਸੇ ਜੱਜ ਨੇ ਕਹਿ ਦਿੱਤਾ ਸੀਗਾ, ਕਰਨਾਟਕਾ ਹਾਈ ਕੋਰਟ ਦੇ ਇੱਕ ਜੱਜ ਨੇ ਕਹਿ ਦਿੱਤਾ ਸੀਗਾ ਵੀ ਜਿਹੜਾ ਬੰਗਲੁਰੂ ਦਾ ਉਹ ਫਲਾਣਾ ਹਿੱਸਾ ਉਹ ਤਾਂ ਇੱਕ ਮਿੰਨੀ ਪਾਕਿਸਤਾਨ। ਫਿਰ ਸੁਪਰੀਮ ਕੋਰਟ ਨੇ ਉਹਨੂੰ ਝਾੜ ਪਾਈ ਸੀ। ਹੁਣ ਇੱਥੇ ਤਾਂ ਨਾ ਸੁਪਰੀਮ ਕੋਰਟ ਝਾੜ ਪਾਊਗੀ ਤੇ ਨਾ ਮਹਾਰਾਸ਼ਟਰ ਦੀ ਸਰਕਾਰ ਕਰੂਗੀ ਤੇ ਨਾ ਨਰਿੰਦਰ ਮੋਦੀ ਕਹੂਗਾ ਤੇ ਨਾ ਬੀਜੇਪੀ ਕੁਝ ਕਹੂਗੀ, ਕਿਉਂਕਿ ਇਹੋ ਜਿਹੇ ਬੰਦਿਆਂ ਦੀ ਤਾਂ ਉਹਨਾਂ ਨੂੰ ਲੋੜ ਹੈ। ਨਫ਼ਰਤੀ ਗੈਂਗ ਤਾਂ ਉਹਨਾਂ ਨੂੰ ਬਹੁਤ ਵੱਡੇ ਵੱਡੇ ਚਾਹੀਦੇ ਆ, ਇਹ ਤਾਂ ਹਾਲੇ ਘੱਟ ਨੇ। ਤੇ ਜਿਹੜੇ ਰੋਜ਼ ਇਹੀ ਗੱਲਾਂ ਕਰਨ, ਅਸੀਂ ਅਸਤੀਫੇ ਦੀ ਮੰਗ ਕਰਦੇ ਹਾਂ ਉਹਦੇ ਦੀ। ਦੋਸਤੋ, ਇੱਕ ਮੱਧ ਪ੍ਰਦੇਸ਼ ਦੇ ਵਿੱਚ ਇੱਕ ਜਿਹੜਾ ਦਲਿਤ ਮਜ਼ਦੂਰ ਹੈ ਉਸ ਨੂੰ ਦੇਵਾਸ ਪੁਲਿਸ ਸਟੇਸ਼ਨ ਦੇ ਵਿੱਚ ਲਿਜਾਇਆ ਜਾਂਦਾ ਹੈ ਤੇ ਉੱਥੇ ਉਹਦੀ ਪੁਲਿਸ ਕਸਟਡੀ ਦੇ ਵਿੱਚ ਮੌਤ ਹੋ ਜਾਂਦੀ ਹੈ। ਇਹ ਜਿਹੜੀਆਂ ਪੁਲਿਸ ਹਿਰਾਸਤ ਦੇ ਵਿੱਚ ਮੌਤਾਂ ਨੇ, ਇਹ ਖਾਸ ਤੌਰ ਤੇ ਦਲਿਤਾਂ, ਪਛੜਿਆਂ ਤੇ ਜਿਹੜੇ ਦੱਬੇ ਕੁਚਲੇ ਲੋਕਾਂ ਦੀਆਂ, ਇਹ ਬਹੁਤ ਗੰਭੀਰ ਮੁੱਦਾ ਨੇ ਤੇ ਇਹਦੇ ਤੇ ਅਸੀਂ ਮੱਧ ਪ੍ਰਦੇਸ਼ ਦੀ ਸਰਕਾਰ ਨੂੰ ਦੁਰਫਿੱਟੇ ਮੂੰਹ ਕਹਿਣਾ ਚਾਹੁੰਦੇ ਹਾਂ।
ਅਗਲੀ ਗੱਲ ਦੋਸਤੋ, ਲਾਸਟ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰਨੀ, ਅਫਗਾਨਿਸਤਾਨ ਬਹੁਤ ਹੀ ਪੁੱਠਾ ਗੇੜਾ ਦੇ ਦਿੱਤਾ ਉਹਨੇ, ਮਨੁੱਖੀ ਸੱਭਿਅਤਾ ਨੂੰ ਦੇ ਦਿੱਤਾ, ਤੇ ਉਸ ਦੇ ਵਿੱਚ ਪਹਿਲਾਂ ਹੀ ਔਰਤਾਂ ਦੇ ਉੱਤੇ ਬਹੁਤ ਕਿਸਮ ਦੀਆਂ ਪਾਬੰਦੀਆਂ ਨੇ। ਔਰਤਾਂ ਜਿਹੜੀਆਂ ਛੇਵੀਂ ਜਮਾਤ ਤੋਂ ਬਾਅਦ ਸਕੂਲਾਂ ਕਾਲਜਾਂ 'ਚ ਨਹੀਂ ਪੜ੍ਹ ਸਕਦੀਆਂ। ਦੂਸਰਾ, ਉਹ ਪਾਰਕਾਂ 'ਚ ਓਪਨ ਨਹੀਂ ਜਾ ਸਕਦੀਆਂ। ਉਹਨਾਂ ਨੇ ਬਕਾਇਦਾ ਆਪਣਾ ਸਾਰਾ ਮੂੰਹ ਸਿਰ ਢੱਕ ਕੇ ਫੇਰ ਜਾਣਾ ਜੇ ਜਾਣਾ ਹੈ। ਕਿਸੇ ਬਗਾਨੇ ਬੰਦੇ ਨਾਲ ਗੱਲ ਨਹੀਂ ਕਰ ਸਕਦੀਆਂ ਉਹ, ਤੇ ਉਹਨਾਂ ਦੇ ਉਹ ਖੇਡਾਂ 'ਚ ਹਿੱਸਾ ਨਹੀਂ ਲੈ ਸਕਦੀਆਂ, ਕਾਰੋਬਾਰਾਂ 'ਚ ਨੌਕਰੀ ਨਹੀਂ ਕਰ ਸਕਦੀਆਂ। ਇਸ ਕਿਸਮ ਦੀਆਂ ਬਹੁਤ ਹੀ ਪਾਬੰਦੀਆਂ ਨੇ, ਉਹਨਾਂ ਨੂੰ ਇੱਕ ਕਿਸਮ ਨਾਲ ਘਰਾਂ 'ਚ ਤੂੜਿਆ ਹੋਇਆ ਹੈ। ਹੁਣ ਕੱਲ੍ਹ ਇੱਕ ਨਵਾਂ ਉਹਨਾਂ ਤੇ ਫਰਮਾਨ ਜਾਰੀ ਕਰ ਦਿੱਤਾ ਕਿ ਜਿਹੜੇ ਘਰ ਬਣਨੇ ਹੈ, ਉਹਨਾਂ ਘਰਾਂ ਦੀਆਂ ਖਿੜਕੀਆਂ ਨਾ ਬਣਾਈਆਂ ਜਾਣ ਤਾਂ ਕਿ ਉਹ ਖਿੜਕੀਆਂ ਦੇ ਵਿੱਚੋਂ ਬਾਹਰ ਨਾ ਦੇਖ ਸਕਣ, ਤੇ ਜਿਹੜੇ ਘਰਾਂ ਦੀਆਂ ਖਿੜਕੀਆਂ ਪਹਿਲਾਂ ਬਣੀਆਂ ਹੋਈਆਂ ਨੇ ਉਹ ਬੰਦ ਕਰੀਆਂ ਜਾਣ। ਇਹ ਹੁਕਮ ਬਹੁਤ ਹੀ ਇੱਕ ਕਿਸਮ ਦਾ ਹਨੇਰ ਗਰਦੀ ਵਾਲਾ ਰਾਜ ਹੈ ਉਹ। ਅਸੀਂ ਉਹਦੀ ਘੋਰ ਨਿੰਦਿਆ ਕਰਦੇ ਹਾਂ, ਘੋਰ ਨਿੰਦਿਆ ਕਰਦੇ ਹਾਂ। ਸਾਡੇ ਦੇਸ਼ ਦੇ ਵਿੱਚ ਸਾਨੂੰ ਮਨੂਵਾਦ ਬਹੁਤ ਹਨੇਰੀ ਕਿਤਾਬ ਹੈ ਜਿਹੜਾ ਹਨੇਰੇ ਦਾ ਪ੍ਰਚਾਰ ਕਰਦੀ ਹੈ ਦਲਿਤਾਂ ਦੇ ਵਿਰੁੱਧ, ਸ਼ੂਦਰਾਂ ਦੇ ਵਿਰੁੱਧ ਤੇ ਔਰਤਾਂ ਦੇ ਵਿਰੁੱਧ। ਔਰਤ ਚਾਹੇ ਕਿਸੇ ਵੀ ਉਹਦੀਆਂ ਹੋਣ ਵਰਨ ਦੀਆਂ, ਚਾਹੇ ਉਹ ਬ੍ਰਾਹਮਣਾਂ ਦੀਆਂ ਨੇ ਤੇ ਚਾਹੇ ਸ਼ੂਦਰਾਂ ਦੀਆਂ ਨੇ, ਚਾਹੇ ਵੈਸ਼ ਦੀਆਂ ਨੇ ਤੇ ਚਾਹੇ ਕਸ਼ੱਤਰੀਆਂ ਦੀਆਂ ਨੇ, ਉਹ ਜਿਹੜੀ ਔਰਤ ਵਿਰੋਧੀ ਇੱਕ ਅਸੀਂ ਬਹੁਤ ਵੱਡਾ ਸਿਰੇ ਦੀ ਗੱਲ ਮੰਨਦੇ ਹਾਂ, ਇਹ ਲੱਗਦਾ ਹੈ ਵੀ ਇਹ ਉਹਦੇ ਨਾਲ ਰੇਸ 'ਚ ਪਏ ਹੋਏ ਨੇ ਤਾਲਿਬਾਨੀ। ਤੇ ਜਦੋਂ ਮਨੂਵਾਦੀ ਅਜਿਹੀਆਂ ਗੱਲਾਂ ਕਰਦੇ ਆ ਤਾਂ ਅਸੀਂ ਉਹਨਾਂ ਨੂੰ ਤਾਲਿਬਾਨੀ ਕਹਾਂਗੇ, ਤੇ ਜਦੋਂ ਤਾਲਿਬਾਨੀ ਕਰਦੇ ਆ ਤਾਂ ਅਸੀਂ ਉਹਨਾਂ ਨੂੰ ਮਨੂਵਾਦੀਆਂ ਦਾ ਵੀ ਪਿਓ ਕਹਾਂਗੇ। ਸੋ ਇਹ ਬਹੁਤ ਹੀ ਮਾੜਾ, ਨਿੰਦਣਯੋਗ ਹੈ ਤੇ ਅਸੀਂ ਮੰਗ ਕਰਦੇ ਹਾਂ ਕਿ ਔਰਤਾਂ ਨੂੰ ਖੁੱਲ੍ਹੀ ਫਿਜ਼ਾ 'ਚ ਰਹਿਣ ਦੀ ਆਗਿਆ ਹੋਣੀ ਚਾਹੀਦੀ ਹੈ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।